ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜਾ ਬਹੁਤ ਹੀ ਸੌਖੇ ਤਰੀਕੇ ਨਾਲ ਡਬਲ ਬਾਰਡਰ ਲੈ ਕੇ ਆਈ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਜਿਹੜਾ ਇਹਨੂੰ ਬਣਾਉਣਾ ਦੱਸੂੰਗੀ। ਵੈਸੇ ਆਪਾਂ ਕਈ ਤਰੀਕਿਆਂ ਨਾਲ ਜਿਹੜਾ ਡਬਲ ਬਾਰਡਰ ਬਣਾਉਣੇ ਆ, ਪਰ ਜਿਹੜਾ ਅੱਜ ਦਾ ਤਰੀਕਾ ਬਹੁਤ ਹੀ ਜ਼ਿਆਦਾ ਆਸਾਨ ਹੈ। ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਆਸਾਨੀ ਨਾਲ ਤੁਸੀਂ ਇਹਨੂੰ ਬਣਾ ਲਓਗੇ। ਜਿਹੜਾ ਆਪਣਾ ਇਹ ਡਬਲ ਬਾਰਡਰ ਹੁੰਦਾ ਹੈ, ਜਾਂ ਆਪਾਂ ਇਹਨੂੰ ਇਲਾਸਟਿਕ ਵਾਲਾ ਬਾਰਡਰ ਵੀ ਬੋਲ ਸਕਦੇ ਹਾਂ, ਕਿਉਂਕਿ ਵਾਪਸ ਉਸੇ ਸ਼ੇਪ 'ਚ ਆ ਜਾਂਦਾ। ਜਦੋਂ ਇਸ ਤਰ੍ਹਾਂ ਇਹ ਖੁੱਲ੍ਹਦਾ ਤਾਂ ਵਾਪਸ ਉਸੇ ਸ਼ੇਪ 'ਚ ਆ ਜਾਂਦਾ ਹੈ। ਬਹੁਤ ਹੀ ਸਟ੍ਰੈਚੇਬਲ ਹੁੰਦਾ, ਦੋਨਾਂ ਸਾਈਡਾਂ ਤੋਂ ਇਹ ਸੇਮ ਹੁੰਦਾ, ਕੋਈ ਵੀ ਆਪਾਂ ਸਾਈਡ ਇਹਦੀ ਵਰਤ ਸਕਦੇ ਹਾਂ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਸੇਮ ਦਿਖਾਈ ਦਿੰਦਾ ਹੈ। ਵੈਸੇ ਅੱਗੇ ਵੀ ਮੈਂ ਤੁਹਾਨੂੰ ਕਈ ਤਰੀਕੇ ਡਬਲ ਬਾਰਡਰ ਬਣਾਉਣ ਦੇ ਦੱਸ ਚੁੱਕੀ ਹਾਂ, ਪਰ ਜਿਹੜਾ ਅੱਜ ਦਾ ਤਰੀਕਾ ਬਹੁਤ ਹੀ ਜ਼ਿਆਦਾ ਸੌਖਾ ਹੈ। ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਜਿਹੜਾ ਹਰੇਕ ਤਰੀਕੇ ਵਿੱਚ ਇਹ ਡਬਲ ਬਾਰਡਰ ਬਣਾਉਣਾ ਜਿਹੜਾ ਉਹ ਦੱਸ ਦੱਸਾਂ। ਇਹਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਆਪਣੀ cardigan, jacket, blouse, skivvy, gent sweater, ਬੱਚਿਆਂ ਦੇ ਕੋਟੀਆਂ, ਸਵੈਟਰ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਮੈਂ ਇਹ ਤਿੰਨ ਪਲਾਈ ਵਰਧਮਾਨ ਦੀ ਪੱਛਮ ਲਈ ਤੇ ਦਸ ਨੰਬਰ ਸਲਾਈਆਂ। ਤਾਂ ਇਹਦੇ ਲਈ ਆਪਾਂ ਸਿੰਪਲ ਕੁੰਡੇ ਪਾਵਾਂਗੇ ਸਿਲਾਈ ਉੱਪਰ। ਇਸ ਤਰ੍ਹਾਂ ਜਿੰਨਾ ਆਪਾਂ ਨੂੰ ਜਿੰਨੇ ਕੁੰਡੇ ਪਾਉਣੇ ਉਸ ਹਿਸਾਬ ਨਾਲ ਆਪਾਂ ਇੱਧਰ ਥ੍ਰੈਡ ਛੱਡ ਲੈਣਾ ਤੇ ਇੱਧਰ ਆਪਣਾ ਆ ਗਿਆ ਗੋਲੇ ਵਾਲਾ ਥ੍ਰੈਡ। ਤੇ ਜਿਵੇਂ ਆਪਾਂ ਸਿੰਪਲ ਕੁੰਡੇ ਪਾਉਣੇ ਉਸੇ ਤਰ੍ਹਾਂ ਆਪਾਂ ਸਿਲਾਈ ਤੇ ਕੁੰਡੇ ਪਾ ਲੈਣੇ ਆ। ਇਸ ਤਰ੍ਹਾਂ ਆਪਣਾ ਨੋਟ ਲੱਗ ਗਈ ਤੇ ਇੱਕ ਕੁੰਡਾ ਬਣ ਗਿਆ ਇਹ। ਹੁਣ ਆਪਾਂ ਜਿਵੇਂ ਸਿੰਪਲ ਕੁੰਡੇ ਪਾਉਣੇ ਉਸੇ ਤਰੀਕੇ ਨਾਲ ਕੁੰਡੇ ਪਾ ਲੈਣੇ। ਕੁੰਡੇ ਆਪਾਂ ਨੂੰ ਜੇਕਰ ਸੌ ਕੁੰਡਾ ਚਾਹੀਦਾ ਤਾਂ ਆਪਾਂ ਪੰਜਾਹ ਕੁੰਡੇ ਪਾਉਣੇ, ਜੇ ਪੰਜਾਹ ਚਾਹੀਦੇ ਪੱਚੀ ਕੁੰਡੇ ਪਾਉਣੇ, ਜੇ ਵੀਹ ਚਾਹੀਦੇ ਦਸ ਕੁੰਡੇ ਪਾਉਣੇ ਆ। ਮਤਲਬ ਜਿੰਨੇ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ ਅੱਧੇ ਕੁੰਡੇ ਆਪਾਂ ਪਾਉਣੇ ਸਿਲਾਈ ਉੱਪਰ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਮੈਨੂੰ ਇੱਥੇ ਵੀਹ ਕੁੰਡੇ ਚਾਹੀਦੇ ਤੇ ਮੈਂ ਦਸ ਕੁੰਡੇ ਸਿਲਾਈ ਉੱਪਰ ਪਾ ਲਏ, ਮਤਲਬ ਅੱਧੇ ਕੁੰਡੇ ਲੈ ਲਏ। ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਹੈ। ਪਹਿਲਾ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਹੁਣ ਥ੍ਰੈਡ ਨੂੰ ਆਪਾਂ ਸਿਲਾਈ ਤੇ ਲਪੇਟ ਕੇ ਪਿੱਛੇ ਲੈ ਜਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਜਾਲੀ ਬਣਾਉਣੀ ਹੈ। ਤੇ ਅਗਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫੇਰ ਥ੍ਰੈਡ ਲਪੇਟ ਕੇ ਸਿਲਾਈ ਤੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਣਾ, ਫਿਰ ਅਗਲਾ ਕੁੰਡਾ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ ਆ। ਥ੍ਰੈਡ ਸਿਲਾਈ ਤੇ ਲਪੇਟ ਕੇ ਫੇਰ ਆਪਾਂ ਪਿੱਛੇ ਵੱਲ ਨੂੰ ਲੈ ਜਾਣਾ ਇਸ ਤਰ੍ਹਾਂ, ਫਿਰ ਅਗਲਾ ਕੁੰਡਾ, ਫੇਰ ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਲੈ ਜਾਣਾ ਇਸ ਤਰ੍ਹਾਂ, ਅਗਲਾ ਕੁੰਡਾ, ਫੇਰ ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਲੈ ਜਾਣਾ, ਫੇਰ ਇੱਕ ਸਿੱਧਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਲੈ ਜਾਣਾ, ਸਿੱਧਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਲੈ ਜਾਣਾ ਤੇ ਅਗਲਾ ਸਿੱਧਾ ਕੁੰਡਾ ਬਣਾਵਾਂਗੇ। ਥ੍ਰੈਡ ਨੂੰ ਲਪੇਟਣਾ ਸਿਲਾਈ ਤੇ ਇਸ ਤਰ੍ਹਾਂ ਪਿੱਛੇ ਵੱਲ ਨੂੰ ਲੈ ਜਾਣਾ, ਸਿੱਧਾ ਕੁੰਡਾ ਅਗਲਾ, ਥ੍ਰੈਡ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਲੈ ਜਾਣਾ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਇਸ ਤਰ੍ਹਾਂ ਦਸ ਕੁੰਡਿਆਂ ਤੋਂ ਆਪਣੇ ਵੀਹ ਕੁੰਡੇ ਬਣ ਗਏ। ਤਾਂ ਜਿੰਨੇ ਕੁੰਡੇ ਮੈਨੂੰ ਚਾਹੀਦੇ ਸੀ ਮੇਰੇ ਸਿਲਾਈ ਤੇ ਹੋ ਗਏ ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ। ਜਿਹੜੇ ਕੁੰਡੇ ਆਪਾਂ ਇੱਧਰ ਸਿੱਧੇ ਬਣਾਏ ਆ ਤੇ ਇੱਧਰ ਉਲਟੇ ਆ ਜਾਣਗੇ ਉਹ, ਤੇ ਇਹ ਆਪਣੇ ਜਾਲੀ ਵਾਲੇ ਕੁੰਡੇ ਜਿਹੜੇ ਆਪਾਂ ਉੱਧਰ ਸਿੱਧੇ ਬਣਾਏ ਆ ਇੱਧਰ ਉਲਟੇ ਆ ਗਏ, ਇਹਨਾਂ ਨੂੰ ਆਪਾਂ ਉਤਾਰੀ ਜਾਣਾ ਇਸ ਤਰ੍ਹਾਂ। ਉਲਟਾ ਕੁੰਡਾ ਉਤਾਰਿਆ, ਥ੍ਰੈਡ ਕੀਤਾ ਪਿੱਛੇ, ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ, ਠੀਕ ਹੈ। ਥ੍ਰੈਡ ਕੀਤਾ ਅੱਗੇ, ਜਿਹੜਾ ਆਪਣਾ ਉਧਰ ਸਿੱਧਾ ਕੁੰਡਾ ਇੱਧਰ ਉਲਟਾ, ਇਹਨੂੰ ਉਤਾਰ ਲੈਣਾ। ਥ੍ਰੈਡ ਕੀਤਾ ਪਿੱਛੇ, ਜਾਲੀ ਵਾਲਾ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਥ੍ਰੈਡ ਕੀਤਾ ਅੱਗੇ, ਅੱਗੇ ਫੇਰ ਉਲਟਾ ਕੁੰਡਾ ਆ ਗਿਆ, ਇਹਨੂੰ ਉਤਾਰ ਲੈਣਾ। ਥ੍ਰੈਡ ਕੀਤਾ ਪਿੱਛੇ, ਜਾਲੀ ਵਾਲਾ ਜਿਹੜਾ ਆਪਣਾ ਥ੍ਰੈਡ ਘੁਮਾਇਆ ਸੀ ਇਹਨੂੰ ਸਿੱਧਾ ਬਣਾ ਲੈਣਾ। ਥ੍ਰੈਡ ਕੀਤਾ ਅੱਗੇ, ਉਲਟਾ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਥ੍ਰੈਡ ਕੀਤਾ ਪਿੱਛੇ, ਸਿੱਧਾ ਕੁੰਡਾ ਜਿਹੜਾ ਆਪਣਾ ਇਹ ਜਾਲੀ ਵਾਲਾ ਥ੍ਰੈਡ ਹੈ ਇਹਨੂੰ ਸਿੱਧਾ ਬਣਾ ਲੈਣਾ। ਥ੍ਰੈਡ ਕੀਤਾ ਅੱਗੇ, ਉਲਟਾ ਕੁੰਡਾ ਉਤਾਰਿਆ, ਥ੍ਰੈਡ ਕੀਤਾ ਪਿੱਛੇ, ਜਿਹੜਾ ਜਾਲੀ ਵਾਲਾ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਥ੍ਰੈਡ ਕੀਤਾ ਅੱਗੇ, ਉਲਟਾ ਕੁੰਡਾ ਉਤਾਰਿਆ, ਥ੍ਰੈਡ ਕੀਤਾ ਪਿੱਛੇ, ਜਾਲੀ ਵਾਲਾ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਲਿਆ। ਥ੍ਰੈਡ ਕੀਤਾ ਅੱਗੇ, ਉਲਟਾ ਕੁੰਡਾ ਉਤਾਰ ਲੈਣਾ। ਬਹੁਤ ਹੀ ਸੌਖਾ ਤਰੀਕਾ। ਜਿਹੜੇ ਕੁੰਡੇ ਵੀ ਪਾਉਣੇ ਆਪਾਂ ਕੋਈ ਮੁਸ਼ਕਲ ਨਹੀਂ, ਸਿੰਪਲ ਕੁੰਡੇ ਪਾ ਕੇ ਇਸ ਤਰ੍ਹਾਂ ਸਿੰਪਲ ਬਾਰਡਰ ਬਣਦਾ ਹੈ, ਡਬਲ ਬਾਰਡਰ। ਬਹੁਤ ਹੀ ਸੌਖਾ ਤਰੀਕਾ। ਲਾਸਟ ਤੇ ਵੀ ਉਸੇ ਤਰ੍ਹਾਂ ਜਾਲੀ ਵਾਲਾ ਕੁੰਡਾ ਜਿਹੜਾ ਆਪਾਂ ਇਹਨੂੰ ਬਣਾ ਲੈਣਾ ਇਹਨੂੰ ਸਿੱਧਾ, ਤੇ ਉਲਟਾ ਕੁੰਡਾ ਆਪਾਂ ਲਾਸਟ ਵਾਲਾ ਉਤਾਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਆ ਗਏ ਫਿਰ ਕੁੰਡੇ ਪਾਉਣ ਤੋਂ ਪਹਿਲਾਂ, ਕੁੰਡੇ ਪਾਉਣ ਤੋਂ ਬਾਅਦ ਪਹਿਲਾਂ ਆਪਾਂ ਇੱਕ ਸਿਲਾਈ ਬਣਾਈ ਸੀ ਵਲ ਪਾ ਕੇ, ਫਿਰ ਦੂਸਰੀ ਬਣਾਈ ਇਸ ਤਰ੍ਹਾਂ। ਹੁਣ ਆ ਗਈ ਤੀਸਰੀ ਸਿਲਾਈ। ਤੀਸਰੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਸਿੱਧਾ ਕੁੰਡਾ ਜਿਹੜਾ ਹੁਣ ਆਪਾਂ ਇਸ ਤਰ੍ਹਾਂ ਸਿੰਪਲ ਸਿੱਧਾ ਬਣਾ ਲੈਣਾ।
ਥ੍ਰੈਡ ਕਰਨਾ ਅੱਗੇ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਉਲਟਾ ਕੁੰਡਾ ਥ੍ਰੈਡ ਅੱਗੇ ਕਰਕੇ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲਾਂਗੇ, ਉਲਟਾ ਕੁੰਡਾ ਉਤਾਰਾਂਗੇ। ਹੁਣ ਆਪਾਂ ਆ ਗਏ ਫਿਰ ਇਸ ਤਰ੍ਹਾਂ ਤੀਸਰੀ ਸਿਲਾਈ ਤੇ ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਬਣਾਉਣਾ। ਚਾਰ ਪੰਜ ਸਲਾਈਆਂ ਆਪਾਂ ਇਸੇ ਤਰ੍ਹਾਂ ਬਣਾ ਲੈਣੀਆਂ। ਇਸ ਤਰ੍ਹਾਂ ਮੈਂ ਚੌਥੀ ਸਿਲਾਈ ਬਣਾਉਂਗੀ। ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ, ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ, ਉਲਟਾ ਕੁੰਡਾ ਉਤਾਰਾਂਗੇ। ਚੌਥੀ ਸਿਲਾਈ ਹੈ ਆਪਣੀ ਇਹ। ਹੁਣ ਪੰਜਵੀਂ ਸਿਲਾਈ ਆ ਗਈ ਆਪਣੀ। ਪੰਜਵੀਂ ਸਿਲਾਈ ਤੋਂ ਆਪਾਂ ਕੀ ਕਰਨਾ, ਸਾਰੇ ਕੁੰਡੇ ਬਣਾਉਣੇ ਆਪਾਂ, ਜਿਸ ਤਰ੍ਹਾਂ ਦਾ ਕੁੰਡਾ ਆਪਾਂ ਨੂੰ ਦਿਖਾਈ ਦਿੰਦਾ ਹੋਊਗਾ। ਬਸ ਆਪਾਂ ਚਾਰ ਸਲਾਈਆਂ ਇਸ ਤਰ੍ਹਾਂ ਬਣਾ ਲੈਣੀਆਂ। ਪੰਜਵੀਂ ਸਿਲਾਈ ਤੋਂ ਆਪਾਂ ਸਾਰੀਆਂ ਸਲਾਈਆਂ ਅੱਗੇ ਇਸ ਤਰ੍ਹਾਂ ਬਣਾਉਂਦੇ ਜਾਣਾ ਜਦੋਂ ਤੱਕ ਆਪਣੀ ਬਾਰਡਰ ਦੀ ਜਿਹੜੀ ਲੰਬਾਈ ਕੰਪਲੀਟ ਨਾ ਹੋ ਜਾਵੇ। ਉਲਟਾ ਕੁੰਡਾ ਉਲਟਾ ਬਣਾਉਣਾ, ਸਿੱਧਾ ਕੁੰਡਾ ਸਿੱਧਾ, ਉਲਟਾ ਕੁੰਡਾ ਉਲਟਾ ਬਣਾਇਆ, ਸਿੱਧਾ ਕੁੰਡਾ ਸਿੱਧਾ ਬਣਾਉਣਾ। ਸਾਰੇ ਕੁੰਡੇ ਮਤਲਬ ਆਪਾਂ ਬਣਾਉਣੇ ਆ, ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਹੋਊਗਾ ਉਸੇ ਤਰ੍ਹਾਂ ਦਾ ਆਪਾਂ ਬਣਾ ਲੈਣਾ। ਦੋਨਾਂ ਸਾਈਡਾਂ ਤੋਂ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ, ਉਲਟੇ ਕੁੰਡੇ ਨੂੰ ਉਲਟਾ ਬਣਾਉਂਦੇ ਜਾਣਾ ਤੇ ਸਿੱਧੇ ਕੁੰਡੇ ਨੂੰ ਸਿੱਧਾ ਬਣਾਉਂਦੇ ਜਾਣਾ, ਠੀਕ ਹੈ, ਜਦੋਂ ਤੱਕ ਆਪਣੇ ਬਾਰਡਰ ਦੀ ਜਿਹੜੀ ਲੰਬਾਈ ਕੰਪਲੀਟ ਨਾ ਹੋ ਜਾਵੇ। ਤਾਂ ਫਿਰ ਬਾਅਦ ਵਿੱਚ ਜਦੋਂ ਆਪਣੀ ਬਾਰਡਰ ਦੀ ਲੰਬਾਈ ਕੰਪਲੀਟ ਹੋ ਜਾਂਦੀ ਹੈ ਤਾਂ ਫਿਰ ਆਪਾਂ ਕੀ ਕਰਨਾ ਹੈ? ਇਹ ਨੀਚੇ ਤੋਂ ਹੁਣ ਆਪਣਾ ਬਾਰਡਰ ਇਸ ਤਰ੍ਹਾਂ ਦਾ ਦਿਖਾਈ ਦੇ ਰਿਹਾ ਹੈ, ਇਸ ਤਰ੍ਹਾਂ ਕੁੰਡੇ ਪਾਏ ਦਿਖਾਈ ਦੇ ਰਹੇ। ਜਦੋਂ ਕਿ ਆਪਾਂ ਡਬਲ ਬਾਰਡਰ ਬਣਾਉਣਾ ਨੂੰ ਇਹਨੂੰ ਜਿਹੜਾ ਇਸ ਤਰ੍ਹਾਂ ਦਾ ਬਣਾਉਣਾ ਡਬਲ ਬਾਰਡਰ, ਕਿਨਾਰੀ ਹੈ ਜਿਹੜੀ ਇਹਦੀ ਇਸ ਤਰ੍ਹਾਂ ਆਉਣੀ ਚਾਹੀਦੀ ਹੈ। ਤੇ ਇੱਥੇ ਆਪਣੇ ਜਿਹੜੇ ਕੁੰਡੇ ਦਿਖਾਈ ਦੇ ਰਹੇ ਆ। ਹੁਣ ਆਪਾਂ ਇਹਨੂੰ ਡਬਲ ਬਾਰਡਰ ਬਣਾਵਾਂਗੇ। ਜਿਹੜੇ ਆਪਾਂ ਇਹ ਕੁੰਡੇ ਪਾਏ ਸੀ ਤਾਂ ਜਿਹੜੀ ਇੱਥੇ ਨੋਟ ਲਗਾਈ ਸੀ ਆਪਾਂ, ਇਹਨੂੰ ਆਪਾਂ ਖੋਲ੍ਹ ਲੈਣਾ, ਇਸ ਤਰ੍ਹਾਂ ਕਰਕੇ ਇਹਨੂੰ ਖੋਲ੍ਹ ਲੈਣਾ, ਠੀਕ ਹੈ। ਇਸ ਤਰ੍ਹਾਂ ਖੋਲ੍ਹ ਲਿਆ। ਹੁਣ ਆਪਾਂ ਥ੍ਰੈਡ ਖਿੱਚ ਕੇ ਦੇਖ ਲੈਣਾ, ਫਿਰ ਜਿਹੜਾ ਥ੍ਰੈਡ ਆਪਣਾ ਇਸ ਤਰ੍ਹਾਂ ਨਿਕਲਦਾ ਹੋਵੇ ਇਹਨੂੰ ਮਤਲਬ ਕੁੰਡਿਆਂ ਨੂੰ ਸਾਰਿਆਂ ਨੂੰ ਖੋਲ੍ਹ ਲੈਣਾ ਆਪਾਂ। ਫਿਰ ਅੱਗੇ ਹੁਣ ਆਪਣਾ ਇਹ ਥ੍ਰੈਡ ਆਊਗਾ, ਇਸ ਤਰ੍ਹਾਂ ਕਰਕੇ ਇਹਨੂੰ ਖੋਲ੍ਹਦੇ ਜਾਣਾ, ਖਿੱਚ ਕੇ ਦੇਖ ਲੈਣਾ ਆਪਾਂ ਕਿਹੜਾ ਥ੍ਰੈਡ ਆ ਜਿਹੜਾ ਆਪਾਂ ਖੋਲ੍ਹਣਾ ਇਸ ਤਰ੍ਹਾਂ। ਹੁਣ ਆਪਣਾ ਇਹ ਥ੍ਰੈਡ ਆਊਗਾ ਇਸ ਤਰ੍ਹਾਂ, ਫਿਰ ਅੱਗੇ ਇਹ ਥ੍ਰੈਡ, ਹੁਣ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਖੋਲ੍ਹ ਲਏ। ਲਓ ਜੀ, ਡਬਲ ਬਾਰਡਰ ਜਿਹੜਾ ਆਪਣਾ ਤਿਆਰ ਹੋ ਗਿਆ ਇਸ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਜੇਕਰ ਆਪਾਂ ਨੂੰ ਢਿੱਲਾ ਲੱਗੇ, ਥੋੜ੍ਹਾ ਜਿਹਾ ਥ੍ਰੈਡ ਆਪਾਂ ਇਹ ਖਿੱਚ ਲੈਣਾ ਜਿਹੜਾ ਆਪਾਂ ਖੋਲ੍ਹਿਆ ਇਸ ਤਰ੍ਹਾਂ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਬਸ। ਲਓ ਜੀ, ਹੁਣ ਇਸ ਤਰ੍ਹਾਂ ਆਪਣਾ ਡਬਲ ਬਾਰਡਰ ਹੈ ਜਿਹੜਾ, ਅੱਗੇ ਲੰਬਾਈ ਤੁਸੀਂ ਇਸ ਤਰ੍ਹਾਂ ਦੀ ਕੰਪਲੀਟ ਕਰਦੇ ਜਾਣਾ ਜਿੰਨੀ ਲੰਬਾਈ ਤੁਹਾਨੂੰ ਚਾਹੀਦੀ ਹੋਊਗੀ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਇਹ ਜਿਹੜਾ ਡਬਲ ਬਾਰਡਰ ਬਣਾਉਣਾ ਦੱਸਿਆ। ਕੋਈ ਇਹਦੇ ਵਿੱਚ ਮੁਸ਼ਕਲ ਨਹੀਂ, ਕੋਈ ਕੁੰਡੇ ਪਾਉਣ ਦੀ ਮੁਸ਼ਕਲ ਨਹੀਂ, ਕੋਈ ਡਬਲ ਬਾਰਡਰ ਬਣਾਉਣ ਦੀ ਜਿਹੜੀ ਮੁਸ਼ਕਲ ਨਹੀਂ। ਜਿਹੜਾ ਆਪਣਾ ਇਹ ਥ੍ਰੈਡ ਆ ਆਸਾਨੀ ਨਾਲ ਹੀ ਖੁੱਲ੍ਹ ਜਾਂਦਾ ਅਤੇ ਇਸ ਤਰ੍ਹਾਂ ਡਬਲ ਬਾਰਡਰ ਬਣ ਜਾਂਦਾ ਹੈ।
ਮੈਨੂੰ ਤਾਂ ਇਹ ਸੌਖਾ ਜਿਹੜਾ ਤਰੀਕਾ ਬਹੁਤ ਹੀ ਜ਼ਿਆਦਾ ਸੌਖਾ ਲੱਗਿਆ। ਤੁਹਾਨੂੰ ਜਿਹੜਾ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਡਬਲ ਬਾਰਡਰ ਬਣਾਉਣ ਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।